ਆਮ ਆਦਮੀ ਪਾਰਟੀ ਦੀ ਫੰਡ ਰੇਜ਼ਿੰਗ ਕਮੇਟੀ ਤੇ NRI wing ਦੇ ਜ਼ੋਨ ਇੰਚਾਰਜ ਵਰਿੰਦਰ ਪਰਿਹਾਰ ਨੇ ਕੇਜਰੀਵਾਲ ਨੂੰ ਚਿੱਠੀ ਲਿਖ ਕੇ ਕੁਝ ਗੱਲਾਂ ਤੇ ਇਤਰਾਜ਼ ਜਤਾਇਆ ਤੇ ਉਸ ਚਿੱਠੀ ਦਾ ਜਵਾਬ ਤਾਂ ਨਹੀਂ ਆਇਆ, ਪਰ ਉਹਨਾਂ ਨੂੰ ਪਾਰਟੀ ਤੋਂ ਕੱਢ ਦਿੱਤਾ ਗਿਆ। ਤੇ ਸਾਡੇ ਨਾਲ ਵਰਿੰਦਰ ਪਰਿਹਾਰ ਨੇ, ਅਸੀਂ ਉਹਨਾਂ ਨਾਲ ਉਸ ਚਿੱਠੀ ਬਾਰੇ ਤੇ ਹੋਰ ਮਸਲਿਆਂ ਤੇ ਗੱਲ ਕਰਦੇ ਹਾਂ। ਹਾਂਜੀ ਸਰ, ਤੁਹਾਡੀ ਜਿਹੜੀ ਚਿੱਠੀ ਸੀ ਜਿਹੜੀ ਤੁਸੀਂ ਲਿਖੀ, ਉਹਦੇ 'ਚ ਮੇਨ ਪੁਆਇੰਟ ਕੀ ਸੀਗੇ?
ਉਸ ਚਿੱਠੀ ਦੇ ਵਿੱਚ ਓਪਨ ਲੈਟਰ ਸੀ ਅਰਵਿੰਦ ਕੇਜਰੀਵਾਲ ਲਈ ਕਿ ਮੈਂ ਸਬੂਤਾਂ ਦੇ ਆਧਾਰ ਤੇ ਕਹਿ ਰਿਹਾ, ਜਿਹੜੇ ਕਿ ਤੁਸੀਂ ਅਰਵਿੰਦ ਕੇਜਰੀਵਾਲ ਜੀ ਆਪ ਵੀ ਦੇ ਸਕਦੇ ਹੋ, ਦੇਖ ਸਕਦੇ ਹੋ। ਉਹ ਸਬੂਤ ਹਨ ਕਿ ਤੁਹਾਡੇ ਦਿੱਲੀ ਤੋਂ ਦੁਰਗੇਸ਼ ਪਾਠਕ ਦੀ ਕਮਾਂਡ ਹੇਠ ਭੇਜੇ ਹੋਏ ਅਬਜ਼ਰਵਰ, ਜਿਹੜੇ ਕਿ ਮੇਰੇ ਫਾਰਮ ਹਾਊਸ ਹੁਸ਼ਿਆਰਪੁਰ ਦੇ ਨੇੜੇ ਰਹੇ ਹਨ, ਉਹ ਨਸ਼ੇੜੀ ਹਨ, ਭ੍ਰਿਸ਼ਟਾਚਾਰੀ ਹਨ ਅਤੇ ਠੱਗ ਹਨ। ਇਹ ਸਬੂਤ ਦਿਖਾਉਣ ਲਈ ਮੈਂ ਅਰਵਿੰਦ ਕੇਜਰੀਵਾਲ ਜੀ ਜਦੋਂ 12 ਦਸੰਬਰ ਨੂੰ ਹੁਸ਼ਿਆਰਪੁਰ ਆਏ ਤੇ ਮੈਂ ਉਹਨਾਂ ਨੂੰ ਇਹ ਬੇਨਤੀ ਕੀਤੀ ਕਿ ਜਾਂ ਤੇ ਤੁਸੀਂ ਮੈਨੂੰ ਤੁਹਾਡੇ ਦਿੱਲੀ ਦੇ ਭੇਜੇ ਹੋਏ ਅਬਜ਼ਰਵਰਾਂ ਦਾ ਸਾਰਾ ਸੱਚ ਰੈਲੀ ਦੇ ਵਿੱਚ ਜਨਤਕ ਤੌਰ ਤੇ ਦੱਸ ਲੈਣ ਦਿਓ। ਨੰਬਰ 2, ਜੇ ਤੁਸੀਂ ਜਨਤਕ ਤੌਰ ਤੇ ਨਹੀਂ ਚਾਹੁੰਦੇ ਤੇ ਤੁਸੀਂ ਮੇਰੇ ਫਾਰਮ ਹਾਊਸ, ਜਿੱਥੇ ਕਿ ਲੰਬਾ ਸਮਾਂ ਤੁਹਾਡੀ ਟੀਮ ਦੇ ਮੈਂਬਰ ਰਹੇ ਆ, ਉੱਥੇ ਆ ਕੇ ਹਾਲਾਤ ਦੇਖ ਲਵੋ। ਨੰਬਰ 3, ਜੇ ਨਹੀਂ ਤੇ ਤੁਸੀਂ ਜਿਹੜੀ ਚੋਇਸ ਤੁਹਾਡੀ ਥਾਂ ਦੀ ਹੈ ਬੰਦ ਕਮਰੇ ਦੇ ਵਿੱਚ, ਮੈਂ ਉੱਥੇ ਆ ਕੇ ਤੁਹਾਨੂੰ ਦਿਖਾ ਦਿੰਦਾ। ਪਰ ਜੇ ਤੁਸੀਂ ਚੁੱਪ ਰਹਿੰਦੇ ਹੋ ਤੇ ਫਿਰ ਇਸ ਦਾ ਮਤਲਬ ਹੈ ਕਿ ਤੁਹਾਨੂੰ ਪਤਾ ਹੈ ਕਿ ਤੁਹਾਡੇ ਅਬਜ਼ਰਵਰਸ ਦੋਸ਼ੀ ਹਨ ਤੇ ਤੁਸੀਂ ਉਹਨਾਂ ਨੂੰ ਪ੍ਰੋਟੈਕਟ ਕਰ ਰਹੇ ਹੋ, ਉਹਨਾਂ ਨੂੰ ਤੁਹਾਡਾ ਅਸ਼ੀਰਵਾਦ ਪ੍ਰਾਪਤ ਹੈ।
ਮਤਲਬ ਕੇਜਰੀਵਾਲ ਤੋਂ ਇਲਾਵਾ ਕਿਸੇ ਨੇ ਉਹ ਸਬੂਤ ਤੁਹਾਡੇ ਤੋਂ ਲੈਣ ਦੀ ਜਾਂ ਤੁਹਾਡੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ?
2-3 ਹਫ਼ਤੇ ਪਹਿਲਾਂ ਜਰਨੈਲ ਸਿੰਘ ਜੀ, ਜੋ ਕਿ ਨੰਬਰ 2 ਪੰਜਾਬ ਦੇ ਲੀਡਰ ਹਨ, MLA Jarnail Singh Punjab Delhi ਤੋਂ ਭੇਜੇ ਹੋਏ, ਮੈਂ ਉਹਨਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ। ਕਾਫੀ 15-20 ਹੋਰ ਆਮ ਆਦਮੀ ਪਾਰਟੀ ਦੇ ਨੇਤਾ ਵੀ ਉੱਥੇ ਸਨ, ਪਰ ਉਹਨਾਂ ਨੇ ਦੇਖਣ ਤੋਂ, ਜਦੋਂ ਮੈਂ ਕੁਝ ਵੀਡੀਓਜ਼ ਔਨ ਕੀਤੀਆਂ ਤੇ ਉਹ ਭੜਕ ਗਏ। ਉਹਨਾਂ ਨੇ ਦੇਖਣ ਤੋਂ ਇਨਕਾਰ ਕਰ ਦਿੱਤਾ, ਨਹੀਂ ਨਹੀਂ ਨਹੀਂ, ਇਹ ਮਤ ਕਰੋ, ਸਬਕੇ ਸਾਹਮਣੇ ਮਤ ਕਰੋ, ਔਰ ਉਹ ਛੇਤੀ ਹੀ ਉੱਥੋਂ ਖਿਸਕ ਕੇ ਭੱਜ ਕੇ ਬਾਹਰ ਚਲੇ ਗਏ।
ਤੇ ਇਹ ਕਿਹਦੇ ਖਿਲਾਫ ਹੈ ਜਿਹੜੇ ਸਬੂਤ ਹੈ ਤੁਹਾਡੇ ਕੋਲ?
ਮੇਰੇ ਕੋਲ ਸਬੂਤ ਇਹਨਾਂ ਦੀ ਦਿੱਲੀ ਦੀ ਟੀਮ ਦੇ ਅਸ਼ੋਕ ਨਾਂਗਲੀਆ ਤੇ ਹੋਰ ਵਿਅਕਤੀਆਂ ਦੇ ਖਿਲਾਫ ਹਨ। ਅਰਵਿੰਦ ਕੇਜਰੀਵਾਲ ਜੀ ਨੂੰ ਮੈਂ ਪਹਿਲਾਂ ਵੀ ਕਈ ਵਾਰ ਇਹਨਾਂ ਦੇ ਨੋਟਿਸ 'ਚ ਲਿਆ ਚੁੱਕਾ ਕਿ ਤੁਹਾਡੇ ਅਬਜ਼ਰਵਰ ਪੰਜਾਬ ਦੇ ਵਿੱਚ ਬਹੁਤ ਗਲਤ ਕੰਮ ਕਰ ਰਹੇ ਹਨ, ਮਨਮਾਨੀਆਂ ਕਰ ਰਹੇ ਹਨ, ਇਸ ਦਾ ਪਾਰਟੀ ਨੂੰ ਬਹੁਤ ਨੁਕਸਾਨ ਹੋਵੇਗਾ, ਪਰ ਉਹਨਾਂ ਨੇ ਕੋਈ ਗੱਲ ਨਹੀਂ ਸੁਣੀ। ਦੁਰਗੇਸ਼ ਪਾਠਕ ਨੂੰ ਮੈਂ ਕਿੰਨੀ ਵਾਰ ਚੰਡੀਗੜ੍ਹ ਜਾ ਕੇ ਇਹਨਾਂ ਬਾਰੇ ਦੱਸਿਆ, ਉਹਨਾਂ ਨੇ ਕੋਈ ਗੱਲ ਨਹੀਂ ਸੁਣੀ।
ਅਰਵਿੰਦ ਕੇਜਰੀਵਾਲ ਦੀ ਇਹ ਜਿੱਦ ਹੈ ਕਿ ਮੈਂ ਆਪਣੀ ਟੀਮ ਨੂੰ ਨਹੀਂ ਛੇੜਾਂਗਾ, ਮੈਂ ਉਹਨਾਂ ਨੂੰ ਪੰਜਾਬ ਦੇ ਵਿੱਚੋਂ ਨਹੀਂ ਕੱਢਾਂਗਾ, ਮੇਰੀ ਟੀਮ ਹੀ ਮੇਰੇ ਲਈ ਸਾਰਾ ਕੁਝ ਹੈ। ਜਿਸ ਨੇ ਪਾਰਟੀ ਛੱਡਣੀ ਛੱਡ ਜਾਓ, ਮੇਰੀ ਟੀਮ ਦੇ ਖਿਲਾਫ ਕੋਈ ਆਵਾਜ਼ ਨਾ ਉਠਾਓ।
ਤੇ ਪੈਸਿਆਂ ਨੂੰ ਲੈ ਕੇ ਕੀ ਆਰੋਪ ਨੇ ਤੇ ਕੀ ਸਬੂਤ ਨੇ ਤੁਹਾਡੇ ਕੋਲ?
ਉਹ ਪੈਸਿਆਂ ਨੂੰ ਲੈ ਕੇ ਇਹਨਾਂ ਨੇ ਹਰ ਹਲਕੇ ਦੇ ਵਿੱਚ ਤਕਰੀਬਨ 8-10 ਵਿਅਕਤੀਆਂ ਨੂੰ ਲਾਰੇ ਲਾਏ ਕਿ ਟਿਕਟ ਆਪਕੀ ਪੱਕੀ ਹੈ, ਆਪ ਕੰਮ ਸ਼ੁਰੂ ਕੀਜੀਏ, ਫੰਡ ਇਕੱਠੇ ਕੀਜੀਏ। ਫਿਰ ਉਹਨਾਂ ਲੋਕਾਂ ਤੋਂ ਇਹਨਾਂ ਨੇ ਕਿਸੇ ਤੋਂ 5 ਲੱਖ ਲੈ ਲਿਆ, 10 ਲੱਖ ਲੈ ਲਿਆ, 20 ਲੱਖ ਲੈ ਲਿਆ, ਕਈ ਬੰਦੇ 40-50 ਲੱਖ 'ਚ ਵੀ ਰਗੜ ਹੋ ਗਏ। ਤੇ ਉਸ ਅਨੁਮਾਨ ਮੁਤਾਬਿਕ ਕਿ ਹਰ ਹਲਕੇ ਦੇ ਵਿੱਚੋਂ 2 ਕਰੋੜ, ਇਹ ਅਸੀਂ ਲੋਐਸਟ ਐਸਟੀਮੇਟ ਦੱਸ ਰਹੇ ਹਾਂ, 500 ਕਰੋੜ ਤੱਕ ਵੀ ਜਾ ਸਕਦਾ, ਪਰ ਅਸੀਂ ਚਾਹੁੰਦੇ ਹਾਂ ਕਿ ਉਨਾ ਹੀ ਕਿਹਾ ਜਾਵੇ ਜਿੰਨਾ ਕਿ ਸਾਡੀ ਨੌਲੇਜ ਦੇ ਵਿੱਚ ਹੈ। ਅਸੀਂ ਇਸ ਕਰਕੇ ਪੂਰੇ ਪੰਜਾਬ ਦੇ ਵਿੱਚੋਂ ਪੰਜਾਬ ਦੇ ਲੋਕਾਂ ਦਾ 200 ਕਰੋੜ ਰੁਪਈਆ ਕੇਜਰੀਵਾਲ ਜੀ ਕੋਲ ਪਹੁੰਚ ਗਿਆ ਔਰ ਜਿਹੜੀਆਂ ਗੱਡੀਆਂ ਦੇ ਵਿੱਚ ਗਿਆ, ਜਿਹੜੇ ਵਾਹਨਾਂ ਦੇ ਵਿੱਚ ਗਿਆ, ਉਸ ਦਾ ਵੀ ਸਾਨੂੰ ਪਤਾ ਹੈ ਔਰ ਉਹਨਾਂ ਬੰਦਿਆਂ ਨੂੰ ਇਨਾਮ ਵੀ ਦਿੱਤੇ ਗਏ।
ਹੁਸ਼ਿਆਰਪੁਰ ਤੋਂ ਕਿੰਨਾ ਪੈਸਾ ਇਕੱਠਾ ਹੋਇਆ?
ਹੁਸ਼ਿਆਰਪੁਰ ਦੇ ਵਿੱਚੋਂ 85 ਲੱਖ ਦੇ ਕਰੀਬ ਤੇ ICI bank ਦੇ ਅਕਾਊਂਟ ਦੇ ਵਿੱਚ ਆਮ ਆਦਮੀ ਪਾਰਟੀ 'ਚ ਜਮ੍ਹਾਂ ਹੋਇਆ। ਜਿਹੜਾ ਕੈਸ਼ ਸੀ ਉਹ ਜ਼ਿਆਦਾ ਸੀ, ਉਹ ਅਨਅਕਾਊਂਟਡ ਸੀ, ਜਿਹੜਾ ਕਿ ਇੱਕ ਕ੍ਰਾਈਮ ਹੈ। ਤੁਸੀਂ ਕਿਸੇ ਤੋਂ ਪੈਸੇ ਲੈ ਲੈਣੇ, ਉਹਨੂੰ ਵਰਗਲਾ ਕੇ, ਉਹਨੂੰ ਕੋਈ ਝਾਂਸਾ ਦੇ ਕੇ, ਉਹਦੇ ਕੋਲੋਂ ਉਹਨੂੰ ਟਿਕਟ ਦਾ ਲਾਲਚ ਦੇ ਕੇ ਬੰਦੇ ਨੂੰ ਤੁਸੀਂ 2 ਸਾਲ ਤੋਂ ਠੱਗੀ ਜਾਓ ਤੇ ਬਾਅਦ ਦੇ ਵਿੱਚ ਕਿਸੇ ਹੋਰ ਬੰਦੇ ਤੋਂ ਪੈਸੇ ਲੈ ਕੇ ਉਸ ਨੂੰ ਟਿਕਟ ਦੇ ਕੇ, ਤਾਂ ਪਹਿਲੇ ਪੁਰਾਣੇ ਬੰਦੇ ਜਿਹੜੇ ਚੱਲ ਰਹੇ 2-3 ਸਾਲ ਤੋਂ ਮਿਹਨਤਾਂ ਕਰ ਰਹੇ ਆ, ਉਹਨਾਂ ਨਾਲ ਧੋਖੇਬਾਜ਼ੀ ਕਰ ਲਓ। ਇਹ ਸਭ ਦਾ ਸਾਨੂੰ ਦੁੱਖ ਹੈ।
ਫੋਰਨ ਫੰਡਿੰਗ, ਜਿਹੜੀ ਫੋਰਨ ਤੋਂ ਫੰਡਿੰਗ ਹੋਈ ਹੈ, ਉਹਦੇ 'ਚ ਵੀ ਕੁਝ ਗੜਬੜਾਂ ਦੀ ਤੁਸੀਂ ਗੱਲ ਕੀਤੀ।
ਫੋਰਨ ਫੰਡਿੰਗ ਦੇ ਵਿੱਚ ਮੇਰਾ ਖਿਆਲ ਪੰਜਾਬ ਨਾਲੋਂ ਵੀ ਜ਼ਿਆਦਾ ਗੜਬੜ ਹੋਈ ਹੈ। ਫੋਰਨ ਦੇ ਵਿੱਚ ਸ਼ਿਕਾਗੋ ਬੇਸਡ ਡਾਕਟਰ ਹਨ ਮਨੀਸ਼ ਰਾਇਜ਼ਾਦਾ ਜੀ, ਜਿਹੜੇ ਕਿ USA ਦੇ ਕੋ ਕਨਵੀਨਰ ਸਨ। ਉਹਨਾਂ ਨੇ ਤੇ USA ਦੇ ਹੋਰ ਕਈ ਪੜ੍ਹੇ ਲਿਖੇ ਲੋਕ, ਡਾਕਟਰ, ਇੰਜੀਨੀਅਰ, ਬਿਜ਼ਨਸਮੈਨ, ਜਿਹੜੇ ਕਿ ਆਮ ਆਦਮੀ ਦੀ ਸੋਚ ਤੋਂ ਪ੍ਰਭਾਵਿਤ ਹੋ ਕੇ ਜਿਨ੍ਹਾਂ ਨੇ ਮਿਲੀਅਨ ਡਾਲਰਸ ਹੀ ਇਹਨਾਂ ਨੂੰ ਇਕੱਠਾ ਕਰਕੇ ਦਿੱਤਾ, ਪਰ ਜਦੋਂ ਉਹਨੇ ਹਿਸਾਬ ਮੰਗਿਆ, ਹੁਣ ਡਾਕਟਰ ਮਨੀਸ਼ ਜੀ ਮੇਰੇ ਨਾਲ ਇਨ ਟੱਚ ਹਨ, ਉਹਨਾਂ ਨਾਲ ਵੀ ਗੱਲਬਾਤ ਹੋ ਜਾਂਦੀ ਹੈ। ਉਹ ਕਹਿੰਦੇ ਜਦੋਂ ਮੈਂ ਹਿਸਾਬ ਮੰਗਿਆ ਤਾਂ ਇਹਨਾਂ ਨੇ ਮੈਨੂੰ ਪਾਰਟੀ ਦੇ ਵਿੱਚੋਂ ਸਸਪੈਂਡ ਕਰ ਦਿੱਤਾ। ਫੋਰਨ ਫੰਡਸ ਦਾ ਜਿੱਥੋਂ ਤੱਕ ਸਾਨੂੰ ਲੱਗਦਾ ਕਿ ਕਾਫੀ ਪੈਸਾ ਜਿਹੜਾ ਹਵਾਲਾ ਕਾਂਡ ਦੇ ਰਾਹੀਂ ਭਾਰਤ ਵਿੱਚ ਆਇਆ, ਹਜੇ US government ਨੂੰ ਵੀ ਇਹ ਪਤਾ ਨਹੀਂ, they are not aware ਕਿ ਇਹ ਕੁਝ ਹੋ ਗਿਆ। ਔਰ ਇਹ ਸਾਰਾ ਪੈਸੇ ਦੇ ਉੱਤੇ ਕੇਜਰੀਵਾਲ ਬੈਠਾ। ਹੁਣ ਕੇਜਰੀਵਾਲ ਜੀ ਕਹਿ ਰਹੇ ਆ, ਕਾਲੇ ਧਨ ਦੀ ਗੱਲ ਕਰਦੇ ਸੀ ਪਹਿਲਾਂ ਵੀ ਪੰਜਾਬ ਦੇ ਵਿੱਚੋਂ, ਦੇਸ਼ ਦੇ ਵਿੱਚੋਂ ਸਾਰਾ ਹੀ ਕਾਲਾ ਧਨ ਸੀ ਬਾਹਰ ਲਿਆਉਣਾ, ਪਰ ਹੁਣ ਉਹ ਕਈ ਸੌ ਕਰੋੜ ਦੇ ਕਾਲੇ ਧਨ ਦੇ ਉੱਪਰ ਆਪ ਬੈਠੇ ਹਨ, ਜਿਸ ਦਾ ਕੋਈ ਹਿਸਾਬ ਦੇਣ ਲਈ ਤਿਆਰ ਨਹੀਂ। ਸ਼ਹੀਦ ਭਗਤ ਸਿੰਘ ਦੀ ਛੋਟੀ ਭੈਣ ਦੀ, ਸਭ ਤੋਂ ਛੋਟੀ ਭੈਣ ਦੀ ਬੇਟੀ ਹੈ ਗੁਰਜੀਤ ਕੌਰ। ਮੈਂ ਉਸ ਨੂੰ ਲੈ ਕੇ ਗਿਆ ਦਿੱਲੀ ਕੇਜਰੀਵਾਲ ਜੀ ਨੂੰ ਮਿਲਾਉਣ, ਅਸੀਂ ਇਕੱਠੇ ਗਏ। ਕੇਜਰੀਵਾਲ ਜੀ ਨੇ ਉਹਦੇ ਵੱਲ ਧਿਆਨ ਹੀ ਨਹੀਂ ਦਿੱਤਾ ਕੋਈ। ਕਦੇ ਅੱਜ ਤੱਕ ਉਹਨਾਂ ਨੇ, ਉਸ ਪਰਿਵਾਰ ਨੇ ਕਿਸੇ ਤੋਂ ਟਿਕਟ ਨਹੀਂ ਮੰਗੀ। ਆਮ ਆਦਮੀ ਪਾਰਟੀ ਦੀ ਸੋਚ ਤੋਂ ਪ੍ਰਭਾਵਿਤ ਹੋ ਕੇ ਉਹ ਟਾਂਡਾ ਹਲਕੇ ਤੋਂ ਚਾਹੁੰਦੀ ਸੀ ਗੁਰਜੀਤ ਕੌਰ ਜੀ ਤੇ ਉਹਨਾਂ ਨੂੰ ਟਿਕਟ ਮਿਲ ਜਾਏ, ਪਰ ਇਹਨਾਂ ਨੇ ਭਗਤ ਸਿੰਘ ਦੀ ਭਾਣਜੀ ਨੂੰ ਟਿਕਟ ਦੇਣ ਦੀ ਬਜਾਏ ਟਾਂਡੇ ਹਲਕੇ ਤੋਂ ਇੱਕ ਇਹੋ ਜਿਹੇ ਵਿਅਕਤੀ ਨੂੰ ਟਿਕਟ ਦਿੱਤੀ ਜਿਹੜਾ ਕਿ 4 ਕੇਸਾਂ ਦੀ ਜ਼ਮਾਨਤ ਤੇ ਬਾਹਰ ਹੈ। ਸਾਡੇ ਲਈ ਇਹ ਬਹੁਤ ਵੱਡੀ ਦੁੱਖ ਦੀ ਗੱਲ ਹੈ ਕਿ ਪਾਰਟੀ ਕਹਿੰਦੀ ਕੀ ਹੈ, ਕਰਦੀ ਕੀ ਹੈ। ਪਾਰਟੀ ਆਪਣੀ ਪਾਰਟੀ ਦੀ ਤੇ ਕਰਪਸ਼ਨ ਦੂਰ ਕਰਨ ਲਈ ਤਿਆਰ ਨਹੀਂ। ਤੁਸੀਂ ਦੇਸ਼ ਦੀ ਭ੍ਰਿਸ਼ਟਾਚਾਰੀ ਕਿੱਦਾਂ ਦੂਰ ਕਰੋਗੇ? ਪਹਿਲਾਂ ਵਿਦਇਨ ਪਾਰਟੀ ਜੋ ਭ੍ਰਿਸ਼ਟਾਚਾਰੀ ਚੱਲ ਰਹੀ ਹੈ ਉਸ ਨੂੰ ਤੇ ਦੂਰ ਕਰੋ। ਅਸੀਂ ਇਸ ਲਈ ਅਰਵਿੰਦ ਕੇਜਰੀਵਾਲ ਨੂੰ ਮੈਸੇਜ ਦੇ ਰਹੇ, ਪਰ ਉਹ ਗੱਲ ਨਹੀਂ ਸੁਣਦਾ ਕਿਸੇ ਦੀ।
ਐਡਵੋਕੇਟ ਨਵੀਨ ਜੈਰਥ ਵੀ ਸਾਡੇ ਨਾਲ ਨੇ। ਇਹਨਾਂ ਨੇ ਵੀ ਇਹੀ ਸਵਾਲ ਚੁੱਕਿਆ ਸੀ ਕਿ ਬਈ ਜਿਹੜੇ ਆਰੋਪ ਇਹਨਾਂ ਨੇ ਲਗਾਏ ਤੇ ਉਹਦੇ ਤੇ ਕਲੈਰੀਫਿਕੇਸ਼ਨ ਹੋਣਾ ਚਾਹੀਦਾ ਸੀ ਪਾਰਟੀ ਵੱਲੋਂ ਕਿਸੇ ਦਾ, ਕਿਉਂਕਿ ਲੋਕ ਇਹਨਾਂ ਨੂੰ ਪੁੱਛਦੇ ਸੀ, ਪਰ ਇਹਨਾਂ ਨੂੰ ਵੀ ਪਾਰਟੀ ਚੋਂ ਕੱਢ ਦਿੱਤਾ ਗਿਆ ਜਦਕਿ ਇਹ ਨੈਸ਼ਨਲ ਟੀਮ 'ਚ ਸੀਗੇ ਤੇ ਪੰਜਾਬ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਨੇ ਇਹਨਾਂ ਨੂੰ ਕੱਢਿਆ। ਤੇ ਇਹਨਾਂ ਨਾਲ ਅਸੀਂ ਗੱਲ ਕਰਦੇ ਹਾਂ। ਹਾਂਜੀ,
ਦੇਖੋ, 12 ਜਿਹੜੀ ਆ ਪਿਛਲੀ 12 ਤਰੀਕ ਨੂੰ ਅਰਵਿੰਦ ਕੇਜਰੀਵਾਲ ਹੁਸ਼ਿਆਰਪੁਰ ਸੀਗੇ ਔਰ ਮੈਨੂੰ ਉਸ ਟਾਈਮ ਪੂਰੀ ਉਮੀਦ ਸੀ ਕਿ ਅਰਵਿੰਦ ਜੀ, ਕਿਉਂਕਿ ਮੈਂ ਉਹਨਾਂ ਦੀ ਇੱਜ਼ਤ ਬਹੁਤ ਜ਼ਿਆਦਾ ਕਰਦਾ ਸੀ ਔਰ ਉਹਨਾਂ ਨੂੰ ਅੱਛਾ ਆਦਮੀ ਮੰਨਦਾ, ਅੱਜ ਵੀ ਸ਼ਾਇਦ ਮੰਨਦਾ ਹੋਵਾਂ, ਬਟ ਨੀਚੇ ਕੀ ਚੱਲਦਾ ਸੀ, ਮੈਂ ਉਹਨਾਂ ਤੱਕ ਮੇਰੀ ਕੋਸ਼ਿਸ਼ ਸੀ ਵੀ ਸ਼ਾਇਦ ਅਰਵਿੰਦ ਭਾਈ ਜਦੋਂ ਹੁਸ਼ਿਆਰਪੁਰ ਆਏ ਤੇ ਸ਼ਾਇਦ ਉਹ ਮਿਲਣਗੇ ਸਾਨੂੰ। ਔਰ ਮਿਲਣ ਵੇਲੇ ਮਿਲਣ ਦੀ ਬਜਾਏ ਮੈਨੂੰ 4 ਵਜੇ ਪ੍ਰੈਸ ਤੇ ਰਿਪੋਰਟਰਸ ਦਾ ਇੱਕ ਦਾ ਫੋਨ ਆ ਰਿਹਾ ਕਿਸੇ ਦਾ ਕਿ ਤੁਹਾਨੂੰ ਤਾਂ ਜੀ ਪਾਰਟੀ ਤੋਂ ਐਕਸਪੈਲ ਕਰਨ ਦੀ ਸਾਡੇ ਕੋਲ ਮੇਲ ਆਈ ਹੈ। ਔਰ ਇਮੀਡੀਏਟਲੀ ਮੈਂ ਚੈੱਕ ਕੀਤਾ ਉਹਦੇ 'ਚ ਆਪਣੀ ਮੇਲ ਵੀ ਸ਼ਾਇਦ ਮੈਂ ਕਿਹਾ ਵੀ ਮੈਨੂੰ ਵੀ ਤਾਂ ਮੇਲ, ਕੋਈ ਨੋਟਿਸ, ਕੋਈ ਉਹਦੀ ਕਾਪੀ, ਕੁਛ ਨਾ ਕੁਛ ਜ਼ਰੂਰ ਆਇਆ ਹੋਵੇਗਾ। ਪਰ I was surprised to see ਕਿ ਮੇਰੀ ਮੇਲ ਤੇ ਕੁਛ ਵੀ ਨਹੀਂ ਸੀ। ਔਰ ਮੈਂ ਪ੍ਰੈਸ ਕੋਰਸਪੋਂਡੈਂਸ ਉਹਨਾਂ ਨੂੰ ਕਿਹਾ ਵੀ ਤੁਸੀਂ ਦੁਬਾਰਾ ਚੈੱਕ ਕਰੋ ਤੇ ਕਿਹਨੇ ਮੇਲ ਭੇਜੀ ਹੈ। ਉਹ ਕਹਿੰਦੇ ਜੀ ਆਪ ਪੰਜਾਬ ਵੱਲੋਂ ਆਈ ਹੈ ਔਰ ਗੁਰਪ੍ਰੀਤ ਘੁੱਗੀ ਉਹਨਾਂ ਨੇ ਤੁਹਾਨੂੰ ਐਕਸਪੈਲ ਕੀਤਾ ਪਾਰਟੀ ਚੋਂ। ਤੇ ਡੈਫੀਨੇਟਲੀ ਬੀਇੰਗ ਲਾਇਰ ਆਲਸੋ ਔਰ ਇੱਕ ਜਨਰਲ ਪਬਲਿਕ ਦਾ ਬੰਦੇ ਹੋਣ ਦੇ ਨਾਤੇ ਵੀ ਜੇ ਗੱਲ ਕਰੀਏ, I am one of the founder member, ਮੈਂ ਨੈਸ਼ਨਲ ਕੌਂਸਲ ਦਾ ਵੀ ਮੈਂਬਰ ਹਾਂ। ਗੁਰਪ੍ਰੀਤ ਘੁੱਗੀ ਸਾਡੇ ਪੰਜਾਬ ਦੇ ਕਨਵੀਨਰ ਹੈ। ਪੰਜਾਬ ਬਾਡੀ ਨਾਲ ਆਪ ਦੀ ਨਾਲ ਮੇਰਾ ਕੋਈ ਕੰਸਰਨ ਹੀ ਨਹੀਂ ਹੈ। ਚਾਹੇ ਮੈਂ ਆਮ ਆਦਮੀ ਪਾਰਟੀ ਲਈ ਕੰਮ ਪੰਜਾਬ ਵਿੱਚ ਕਰ ਰਿਹਾ, ਮੈਂ ਪੰਜਾਬ ਦਾ ਵਸਿੰਦਾ, ਹੁਸ਼ਿਆਰਪੁਰ ਦਾ ਰਹਿਣ ਵਾਲਾ, ਪਰ ਮੇਰੇ ਮੁਤਾਬਕ, ਮੇਰੇ ਸੰਵਿਧਾਨ ਮੁਤਾਬਕ ਮੈਨੂੰ ਕੱਢਣ ਦਾ ਹੱਕ ਸਿਰਫ ਪਾਰਟੀ ਸੰਯੋਜਕ ਅਰਵਿੰਦ ਕੇਜਰੀਵਾਲ ਜੀ ਕੋਲ ਹੈ ਔਰ ਜਾਂ ਪਾਰਟੀ ਦੇ ਸੈਕਟਰੀ ਕੋਲ ਹੈ। ਬਟ ਕਿਉਂਕਿ ਉਹ ਪ੍ਰੋਸੀਜਰ ਫੋਲੋ ਨਹੀਂ ਹੋਇਆ ਤਾਂ ਮੈਂ ਤਾਂ ਅੱਜ ਵੀ ਆਪਣੇ ਆਪ ਨੂੰ ਪਾਰਟੀ ਵਿੱਚ ਹੀ ਸਮਝ ਰਿਹਾ, ਮੈਂ ਨਹੀਂ ਹਜੇ ਤੱਕ ਗਿਣ ਰਿਹਾ ਕਿ ਇਹ ਮੈਨੂੰ ਪਾਰਟੀ ਤੋਂ ਐਕਸਪੈਲ ਕੀਤਾ।
ਉਹਨਾਂ ਨੇ ਉਹ ਮੇਲ 'ਚ ਮੈਂਸ਼ਨ ਕੀਤਾ ਸੀ ਕਿ ਪਾਰਟੀ ਵਿਰੋਧੀ ਗਤੀਵਿਧੀਆਂ ਹੈ, ਤੇ ਕਿਹੜੀਆਂ ਤੁਹਾਡੀਆਂ ਗਤੀਵਿਧੀਆਂ ਸੀ?
ਪਾਰਟੀ ਵਿਰੋਧੀ ਤਾਂ ਮੈਂ ਗਤੀਵਿਧੀ ਤਦ ਦੱਸ ਸਕਦਾ ਕਿ ਪਹਿਲਾਂ ਤਾਂ ਮੇਲ ਮੇਰੇ ਕੋਲ ਕੋਈ ਆਈ ਹੋਵੇ, ਫਿਰ ਉਹਦੇ 'ਚ ਕੋਈ ਐਕਸਪਲੇਨੇਸ਼ਨ ਹੋਵੇ, ਫਿਰ ਉਹਦੇ 'ਚ ਕੋਈ ਨੋਟਿਸ ਹੋਵੇ ਮੈਨੂੰ। ਜਦੋਂ ਉਹਦੇ ਵਿੱਚ ਸਿੰਪਲ ਇੱਕ ਲਾਈਨ ਲਿਖੀ ਹੋਵੇ ਕਿ you have been expelled due to anti party activities, ਐਂਟੀ ਪਾਰਟੀ ਐਕਟੀਵਿਟੀਜ਼ ਤਾਂ ਉਹਨਾਂ ਨੇ ਦੱਸਣਾ ਨਾ ਜੀ ਵੀ ਮੈਂ ਕੀ ਐਂਟੀ ਪਾਰਟੀ ਕੀਤਾ, ਤੇ ਮੈਂ ਉਹਨੂੰ ਐਕਸਪਲੇਨ ਕਰੂੰਗਾ। ਅਸਲੀ ਹੁਸ਼ਿਆਰਪੁਰ ਦੀ ਰਾਜਨੀਤੀ 'ਚ ਬਦਲਾਵ ਉਦੋਂ ਆਇਆ ਜਦੋਂ ਦਿੱਲੀ ਤੋਂ ਕੁਝ ਅਬਜ਼ਰਵਰਸ ਇੱਥੇ ਭੇਜੇ ਗਏ। ਸਾਰੇ ਪੰਜਾਬ 'ਚ ਭੇਜੇ ਗਏ, ਕਿਉਂਕਿ because I am concerned with Hoshiarpur ਔਰ ਮੈਂ ਇੱਥੇ ਕੰਮ ਕਰ ਰਿਹਾ ਸੀ ਤੇ ਮੈਂ ਇੱਥੇ ਉਹਨਾਂ ਤੇ ਵਾਚ ਜ਼ਰੂਰ ਕੀਤੀ। ਮੈਂ ਇਹ ਚੀਜ਼ ਫੀਲ ਕਰ ਰਿਹਾ ਸੀ ਕਿ ਸ਼ੁਰੂ ਤੋਂ ਹੀ ਉਹਨਾਂ ਅਬਜ਼ਰਵਰਸ ਦਾ ਰੁਖ ਅਮੀਰਾਂ ਵੱਲ, ਜਿਨ੍ਹਾਂ ਕੋਲ ਵੱਡੀਆਂ ਵੱਡੀਆਂ ਗੱਡੀਆਂ, ਔਰ ਸਾਨੂੰ ਤਾਂ ਇਦਾਂ, ਮੈਂ ਸੀ ਇੱਥੇ ਔਰ ਹੁਸ਼ਿਆਰਪੁਰ ਯਾਮਨੀ ਗੋਮਰ ਨੈਸ਼ਨਲ ਐਗਜ਼ੈਕਟਿਵ ਦੀ ਮੈਂਬਰ ਹੈ, ਅਸੀਂ ਦੋ ਲੋਕ ਐਸੇ ਸੀਗੇ ਕਿ ਹੁਸ਼ਿਆਰਪੁਰ ਲਈ ਇੱਕ ਅੱਛੀ ਗੱਲ ਸੀ ਔਰ ਵੀ ਨੈਸ਼ਨਲ ਬਾਡੀ ਨਾਲ ਜਿਹੜੇ ਡਾਇਰੈਕਟ ਅਟੈਚ ਸੀਗੇ। ਬਟ ਉਹਨਾਂ ਆਬਜ਼ਰਵਰਸ ਦੀ ਪੋਜੀਸ਼ਨ ਇਹ ਮੈਂ ਦੇਖੀ ਕਿ ਟੋਟਲੀ ਇਗਨੋਰਿੰਗ these people, ਕਿ ਜਿਹੜੇ ਨੈਸ਼ਨਲ ਬਾਡੀ ਨਾਲ ਅਟੈਚ ਆ ਵੀ ਉਹਨਾਂ ਨੂੰ ਕੋਈ ਗੱਲ ਨਹੀਂ, ਇਗਨੋਰ ਕਰ ਦਿਓ, that is your prerogative। ਆਪਾਂ ਕਿਉਂ ਕਹੀਏ ਜੀ ਸਾਨੂੰ ਦੇਖੋ, ਤੁਸੀਂ ਸਾਨੂੰ ਕਰੋ, ਕਿਉਂਕਿ we have to work for people, not for observers। ਜਦੋਂ ਇੱਥੇ ਦੀਆਂ ਟਿਕਟਾਂ ਦੇ ਆਬੰਟਨ ਕਿਹਨਾਂ ਦੇ ਥਰੂ ਹੋ ਰਿਹਾ ਸੀ? ਉਹੀ ਆਬਜ਼ਰਵਰਸ ਦੇ ਥਰੂ ਜਿਹੜੇ ਗਲਤ ਸੀਗੇ, ਜਿਹੜੇ ਸਾਨੂੰ ਐਪਰੈਂਟਲੀ ਗਲਤ ਲੱਗ ਰਹੇ ਸੀ। ਔਰ ਜਦੋਂ ਉਹਨਾਂ ਆਬਜ਼ਰਵਰਸ ਟਿਕਟ ਕਿਹਨੂੰ ਦਵਾ ਰਹੇ? ਹੁਸ਼ਿਆਰਪੁਰ ਦੇ ਵਿੱਚ ਮੈਂ ਤਿੰਨ ਤਿੰਨ ਐਸੀਆਂ ਚਾਰ ਚਾਰ ਜ਼ੋਨ ਦੀਆਂ ਸੀਟਾਂ ਦੱਸ ਸਕਦਾ ਜਿੱਥੇ ਕ੍ਰਿਮੀਨਲਸ ਨੂੰ ਟਿਕਟਾਂ ਦਿੱਤੀਆਂ ਗਈਆਂ, ਜਿੱਥੇ ਕੋਰਟ ਨੇ ਉਹਨਾਂ ਨੂੰ ਫਰਾਡੀ ਪਰਸਨ ਡਿਕਲੇਅਰ ਕੀਤਾ ਦਾ, ਜਿੱਥੇ ਕੋਰਟ ਨੇ ਉਹਨਾਂ ਨੂੰ 420 ਵਿੱਚ ਸਮਨ ਕੀਤੇ ਦੇ, ਜਿੱਥੇ it is not police ਕਿ ਪੁਲਿਸ ਕੋ ਕੋਈ ਵੀ ਸ਼ਿਕਾਇਤ ਲਾ ਲਊਗਾ, ਕੋਰਟ ਕੋ ਪ੍ਰਾਈਮਾ ਫੇਸਾਈ, ਮੈਂ ਐਜ਼ ਐਡਵੋਕੇਟ ਵੀ ਜਾਣਦਾ ਕਿ ਕੋਰਟ ਕੋ ਕੋਈ ਪ੍ਰਾਈਮਾ ਫੇਸਾਈ ਕੇਸ ਹੈ, ਕੋਰਟ ਉਦੋਂ ਹੀ ਸਮਨ ਕਰਦੀ ਉਹਨੂੰ। ਕੀ ਇਦਾਂ ਦੀ ਲੋੜ ਪਈ ਸੀ? ਉਹਨਾਂ ਦੀ ਲੋੜ ਇਸ ਕਰਕੇ ਉਹਨਾਂ ਆਬਜ਼ਰਵਰਸ ਨੂੰ ਪਈ ਕਿਉਂਕਿ ਉਹਨਾਂ ਨੇ ਗਲਤ ਰਿਪੋਰਟਾਂ ਭੇਜੀਆਂ ਇੱਥੋਂ ਹੁਸ਼ਿਆਰਪੁਰੋਂ ਬਣਾ ਕੇ ਵੀ ਉਹੀ ਬੰਦੇ ਇੱਥੇ ਸਾਫ਼ ਸੁਥਰੇ ਆ। ਜਦ ਕਿ ਮੈਂ ਅਰਵਿੰਦ ਜੀ ਨੂੰ ਜਦੋਂ ਇਹ ਗੱਲਾਂ ਦੱਸੀਆਂ ਨਾ ਜੀ, ਔਰ ਉਸ ਤੋਂ ਬਾਅਦ ਵੀ ਮਾਹੌਲ ਫੇਰ ਉਹੀ ਬਣ ਗਿਆ ਕਿ ਉਹਨਾਂ ਲੋਕਾਂ ਨੂੰ ਹੀ ਟਿਕਟਾਂ ਵਾਸਤੇ ਚੂਜ਼ ਕਰਨਾ ਸ਼ੁਰੂ ਕਰ ਦਿੱਤਾ। ਹੁਣ ਵਰਿੰਦਰ ਪਰਿਹਾਰ ਉਹ ਪਰਸਨ ਸੀਗਾ ਜਿਹੜਾ ਆਬਜ਼ਰਵਰਾਂ ਦੇ ਨਾਲ ਰਿਹਾ ਸੀ ਉਸ time. His evidence was very much valuable। ਔਰ ਵਰਿੰਦਰ ਪਰਿਹਾਰ ਨੇ ਉਸ ਚਿੱਠੀ ਦੇ ਵਿੱਚ ਕਿਹਾ ਕਿ ਮੇਰੇ ਕੋਲ ਵੀਡੀਓਜ਼ ਹੈ, ਉਸ ਅਬਜ਼ਰਵਰ ਉਹ ਨਸ਼ਾ ਕਰ ਰਹੇ ਔਰ 1.5 ਸਾਲ ਪਹਿਲਾਂ ਪਾਰਟੀ ਦੀਆਂ ਟਿਕਟਾਂ ਡਿਕਲੇਅਰ ਕਰ ਰਹੇ ਕਿ ਇਹਨੂੰ ਮਿਲੂਗੀ, ਉਹਨੂੰ ਮਿਲੂਗੀ, ਇਹਨੂੰ ਮਿਲੂਗੀ, ਔਰ ਉਹੀ ਬੰਦਿਆਂ ਨੂੰ ਮਿਲੀ, ਜਿੱਥੋਂ ਸ਼ੱਕ ਹੋਰ ਗਹਿਰਾ ਹੋ ਗਿਆ। ਤੇ ਫਿਰ ਜਦੋਂ ਹੁਸ਼ਿਆਰਪੁਰ ਦੀ ਜਨਤਾ ਦੇ ਵਿੱਚ ਔਰ ਉਹਦੇ ਚਿੱਠੀ ਸੀ open letter to Arvind, it was not ਕਿ ਅਰਵਿੰਦ ਨੂੰ ਮੇਲ ਪਾਈ ਗਈ ਸੀ। ਪਰਿਹਾਰ ਸਾਹਿਬ ਨੇ ਇੱਕ ਦੋ ਚੀਜ਼ਾਂ ਮੈਨੂੰ ਐਸੀਆਂ ਦਿਖਾਈਆਂ।
ਤੁਹਾਨੂੰ ਵੀ ਸਬੂਤ ਦਿਖਾਏ?
ਯੈਸ, ਜਿਹ 'ਚ ਇੱਕ ਦੋ ਸਬੂਤਾਂ ਦੇ ਵਿੱਚ ਜਿਹੜੇ ਹਜੇ ਪਬਲਿਕ ਤਾਂ ਨਹੀਂ ਹੋਏ, ਮੈਨੂੰ ਲੱਗਾ ਵੀ ਐਟਲੀਸਟ ਪ੍ਰਾਈਮਾ ਫੇਸਾਈ ਇੱਕ ਬੰਦਾ ਸਾਲ ਡੇਢ ਸਾਲ ਪਹਿਲੇ ਟਿਕਟ ਡਿਕਲੇਅਰ ਹੋਣ ਤੋਂ ਕਿੱਦਾਂ ਕਿਸੇ ਦਾ ਨਾਮ ਲੈ ਰਿਹਾ ਤੇ ਉਹਨੂੰ ਹੀ ਟਿਕਟ ਮਿਲ ਰਹੀ ਹੈ, ਔਰ ਉਹ ਬੰਦੇ ਜਿਹੜੇ ਆ ਕ੍ਰਿਮੀਨਲਸ ਵੀ ਆ ਜਿਨ੍ਹਾਂ ਨੂੰ ਮਿਲ ਰਹੀ। ਤੇ ਫਿਰ ਮੇਰਾ ਸ਼ੱਕ ਹੋਰ ਗਹਿਰਾ ਹੋ ਗਿਆ। ਫਿਰ ਮੈਂ ਇਹ ਜ਼ਰੂਰ ਕਿਹਾ ਵੀ ਅਰਵਿੰਦ ਕੇਜਰੀਵਾਲ 12 ਨੂੰ ਹੁਸ਼ਿਆਰਪੁਰ ਆ ਰਹੇ ਆ, ਉਹਨਾਂ ਨੂੰ ਪਬਲਿਕਲੀ ਇਹਨਾਂ ਗੱਲਾਂ ਦਾ ਜਵਾਬ ਜ਼ਰੂਰ ਦੇਣਾ ਚਾਹੀਦਾ। ਉਹਦੇ 'ਚ ਕੀ ਗਲਤ ਕੀਤਾ ਕਿ ਜਵਾਬ ਦੇਣ ਨਾਲ ਹੁਣ ਜਾਂ ਤਾਂ ਸਾਡੇ ਵਰਗਾ ਜ਼ਮੀਨੀ ਵਰਕਰ ਨੂੰ ਉਹ ਨਾਲ ਰੱਖਣਗੇ, ਜਾਂ ਉਹ ਅਸ਼ੋਕ ਨਾਂਗਲੀਆ ਵਰਗੇ ਜਿਹੜੇ ਕਰਪਟ ਲੋਕ, ਜਿਹੜੇ ਨਸ਼ੇੜੀ ਲੋਕ, ਉਹਨਾਂ ਨੂੰ ਨਾਲ ਰੱਖਣਗੇ। ਮੇਰਾ ਕਹਿਣ ਦਾ ਤਾਂ ਸਿਰਫ ਇਹ ਮਕਸਦ ਸੀ, ਅਰਵਿੰਦ ਜੀ, ਦੋਨੋਂ ਮੇਂ ਸੇ ਇੱਕ ਚੁਣੋ। ਤੇ ਲੇਕਿਨ ਦੋਨਾਂ 'ਚ ਚੁਣਨ ਲਈ ਮੈਨੂੰ ਹੈਰਾਨੀ ਉਦੋਂ ਹੋਈ, ਆਬਜ਼ਰਵਰ ਉਹਨਾਂ ਨੇ ਚੁਣ ਲਏ ਔਰ ਸਾਨੂੰ ਐਕਸਪੈਲ ਕਰ ਦਿੱਤਾ।
ਉਹਨਾਂ ਨੇ ਆਪਣੇ ਆਬਜ਼ਰਵਰ ਚੁਣ ਲਏ।
ਇਸ ਮਿਹਨਤ ਦਾ ਨਤੀਜਾ, ਚਲੋ ਗੋਡ ਨੋਜ਼, ਪਰਮਾਤਮਾ ਦੇਖਦਾ, ਕੋਈ ਇਦਾਂ ਦੀ ਗੱਲ ਨਹੀਂ। ਅੱਜ ਵੀ ਪਾਰਟੀ ਦੇ ਸਿਧਾਂਤਾਂ ਤੇ ਖੜਾ, ਜਿਨ੍ਹਾਂ ਸਿਧਾਂਤਾਂ ਲਈ ਜੁੜਿਆ ਸੀ, ਅੱਜ ਵੀ ਉਹਨਾਂ ਸਿਧਾਂਤਾਂ ਲਈ ਜਾਨ ਚਲੀ ਜਾਏਗੀ, ਕੋਈ ਪਰਵਾਹ ਨਹੀਂ, ਪਰ ਸਿਧਾਂਤ ਨਹੀਂ ਛੱਡੂੰਗਾ ਲਾਈਫ ਦੇ ਵਿੱਚ।